ਨੂੰ ਕੋਈ ਡੱਕ ਨਹੀਂ ਸਕਦਾ, ਅਸੀਂ ਇਹ ਗੱਲ ਕਹਿੰਦੇ ਆ, ਪਰ ਅਸੀਂ ਨੁਕਸਾਨ ਨਹੀਂ ਚਾਹੁੰਦੇ, ਠੀਕ ਆ? ਅਸੀਂ ਨੁਕਸਾਨ ਨਹੀਂ ਚਾਹੁੰਦੇ, ਪਰ ਸਾਨੂੰ ਇੱਕ ਗੱਲ ਦਾ ਪੱਕੀ ਦਾ ਪਤਾ ਵਾ, ਆਰ ਪਾਰ ਦੀ ਲੜਾਈ ਜੋ ਨੁਕਸਾਨ ਤੋਂ ਬਿਨਾਂ ਨਹੀਂ ਜਾ ਜਾਣਾ ਸਾਡੇ ਕੋ। ਪਰ ਇਹਨਾਂ ਨੂੰ ਭੁਲੇਖਾ ਵਾ ਖਰੇ ਵੀ ਇਹ ਮੁੜ ਜਾਣਗੇ। ਸਾਨੂੰ ਇਹ ਜਦੋਂ ਆ ਜਿਹੜਾ ਟਾਈਮ ਆਉਂਦਾ ਨਾ ਖਾਲਸਾ ਜੀ, ਸਾਨੂੰ ਵਿਆਹ ਤੋਂ ਵੀ ਜ਼ਿਆਦਾ ਚਾਅ ਚੜ੍ਹਦੇ ਆ। ਜਦੋਂ ਸਿਰ ਦੇਣ ਦਾ ਟਾਈਮ ਆਉਂਦਾ ਨਾ, ਸਿੱਖ ਕੌਮ ਨੂੰ ਵਿਆਹ ਤੋਂ ਵੀ ਜ਼ਿਆਦਾ ਚਾਅ ਚੜ੍ਹਦੇ, ਇਹਨਾਂ ਨੂੰ ਭੁਲੇਖੇ ਆ। ਆਹ ਬਾਰਡਰ ਅਸੀਂ ਅਸੀਂ ਨਾ ਲਾਸ਼ਾਂ ਆਪਣੀਆਂ ਤੇ ਲਾਸ਼ਾਂ ਦੇ ਪੁਲ ਬਣਾ ਕੇ ਲੰਘ ਸਕਦੇ ਆ, ਠੀਕ ਆ ਨਾ? ਇੰਨਾ ਸਮਰੱਥ ਆ guru da khalsa। ਜਿਹੜੇ ਆ ਸ਼ਸਤਰ ਆ ਨਾ, ਅਸੀਂ ਅਸੀਂ ਤੁਹਾਨੂੰ ਅੱਗੇ ਵੀ ਦੱਸਣ ਡਏ, ਇਹ ਤੇ ਅਸੀਂ ਰੱਖੇ ਇੱਧਰ ਕਾਬਲ ਕੰਧਾਰ ਫਤਿਹ ਕਰਨ ਨੂੰ, ਖੈਬਰ ਤੱਕ ਰਾਜ ਸਾਡੇ, ਚੀਨ ਮਚੀਨ ਫਤਿਹ ਕਰਾਂਗੇ। ਇਹਨਾਂ ਨੂੰ ਤੇ ਛਿੱਤਰ ਨਾ ਮਾਰ ਲੈਣਾ, ਕਿੰਨੀ ਵਾਰ ਮਾਰਿਆ ਅਸੀਂ, ਠੀਕ ਆ ਨਾ? ਅਸੀਂ ਦਿੱਲੀ ਮਾਰ ਲਈ, ਬਿੱਲੀ ਮਾਰ ਲਈ, ਇੱਕੋ ਗੱਲ ਸਾਡੇ ਲਈ, ਠੀਕ ਆ ਨਾ? ਅਸੀਂ ਨੀ ਇਹਨਾਂ ਨੂੰ ਹੁਰੇ ਭੁਲੇਖ। ਇੱਧਰ ਵੇਖੋ, ਮੇਰੀ ਗੱਲ ਸੁਣਿਓ ਵੀਰ ਜੀ, ਇੱਕ ਗੱਲ ਦੱਸੋ, ਮੈਂ ਅੱਗੇ ਕਹਿਣ ਡਿਆ ਜਿਹੜਾ ਰਾਜ।